ਕੋਈ ਕੰਮ ਕੁਮ ਨਹੀਂ ਕੀਤਾ ਜੀ।
ਬੀਜੇਪੀ ਤੋਂ ਉਮੀਦ ਹੈ?
ਬੀਜੇਪੀ ਤੋਂ ਹੀ ਉਮੀਦ ਹੈ, ਹੋਰ ਹੈ ਹੀ ਨਹੀਂ ਕਿਸੇ ਤੋਂ।
ਕਾਂਗਰਸ, ਆਮ ਆਦਮੀ ਪਾਰਟੀ?
ਉਹ ਛੱਡੋ ਜੀ, ਹੁਣ ਕਾਂਗਰਸ ਦੀ ਕੀ ਪੋਲ ਖੁੱਲੀ ਤਾਂ ਪਈ ਹੈ ਸਾਰੀ। ਪੈਂਹਠ ਸਾਲਾਂ ਵਿੱਚ ਕੀ ਕਰ ਲਿਆ ਉਹਨਾਂ ਨੇ ਜੋ ਹੁਣ ਕਰ ਲੈਣਗੇ?
ਠੀਕ ਹੈ।
ਸਭ ਨਾਲੋਂ ਵੱਡੀ ਬਦਕਿਸਮਤੀ ਪੰਜਾਬ ਦੀ, ਸਭ ਨਾਲੋਂ ਵੱਡੀ ਬਦਕਿਸਮਤੀ।
ਲੀਡਰ ਹੀ ਹੈ ਨਹੀਂਗਾ। ਅੱਜ ਜਿੰਨੇ ਕੁ ਲੀਡਰ ਤੁਰੇ ਫਿਰਦੇ ਆ ਨਾ, ਇਹ ਕੌਂਸਲਰ ਨਹੀਂ ਜਿੱਤ ਸਕਦੇ ਤੇ ਇਹਨਾਂ ਨੂੰ ਵੋਟਾਂ ਪਾ ਕੇ ਵੋਟ ਖਰਾਬ ਕਰਨਾ ਕੋਈ ਫਾਇਦਾ ਨਹੀਂ ਹੈਗਾ। ਜਿਹੜੇ ਅੱਗੇ ਵੀ ਇਹਨਾਂ ਦੇ ਬੰਦੇ ਬਣੇ ਸੀ ਇਹ, ਉਹਨਾਂ ਨੇ ਕੋਈ ਲੋਕਾਂ ਨੇ ਕੰਮ ਨਹੀਂ ਕੀਤੇ। ਤੁਹਾਡਾ ਕੰਮ ਹੋਣ ਲੱਗਾ, ਉਹ ਬੀਜੇਪੀ ਲੀਡਰ ਲੈ ਸਾਰਾ ਕੰਮ ਹੀ ਨਹੀਂ ਹੋਊ ਜ਼ਿੰਦਗੀ 'ਚ। ਇਸ ਕਰਕੇ ਲੋਕਾਂ ਦੀ ਤਰਜੀਹ ਇਹ ਹੈ ਕਿ ਆਸ਼ੂ ਹੈ, ਉਹ ਦੋ ਵਾਰ ਐਮਐਲਏ ਰਿਹਾ ਵਾ, ਲੋਕਾਂ ਨੇ ਆਪਣਾ ਐਕਸਪੀਰੀਅੰਸ ਦੇਖਿਆ ਹੋਇਆ ਵਾ।
ਜਿਹਨੇ ਕੰਮ ਕਰਾਉਣ ਵਾਲਾ ਹੋਵੇ ਦੇ ਬੀਜੇਪੀ ਤੋਂ ਉਮੀਦ ਲਾਈ ਹੈ ਲੋਕਾਂ ਨੇ ਆਉਣ ਵਾਲੇ ਟਾਈਮ 'ਚ। ਇਹਨੂੰ ਸਭ ਨੂੰ ਦੇਖ ਲਿਆ ਆਪਾਂ ਵਰਤ ਕੇ, ਸਭ ਕਰਪਟ ਬੰਦੇ ਨੇ ਇੱਕ ਨੰਬਰ ਦੀ।
ਪਰ ਬੀਜੇਪੀ ਨੇ ਤਾਂ ਹਲੇ ਉਮੀਦਵਾਰੀ ਨਹੀਂ ਘੋਸ਼ਿਤ।
ਦੇਖੋ ਕਿਵੇਂ
ਕਿ ਅਸੀਂ ਜਿਹੜੀ ਵੋਟ ਹੈਗੀ ਹੈ ਉਹ ਵਿਕਾਸ, ਪਿਛਲੇ ਵਿਕਾਸ ਨੂੰ ਦੇਖਦੇ ਹੋਏ ਅਸੀਂ bharat bhushan ashu ਨੂੰ ਪਾਵਾਂਗੇ।
ਲੁਧਿਆਣਾ ਪੱਛਮੀ ਜਿਮਨੀ ਚੋਣਾਂ ਨੂੰ ਲੈ ਕੇ ਮਾਹੌਲ ਪੂਰੀ ਤਰ੍ਹਾਂ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਤਰੀਕਾਂ ਦੇ ਐਲਾਨ ਹੋਣ ਤੋਂ ਬਾਅਦ ਪਾਰਟੀਆਂ ਦੇ ਉਮੀਦਵਾਰ ਲਗਾਤਾਰ ਤੇਜ਼ੀ ਦੇ ਨਾਲ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਲੁਧਿਆਣਾ ਦੇ ਵੈਸਟ ਦੇ ਵੋਟਰਾਂ ਤੱਕ ਰਾਬਤਾ ਕਾਇਮ ਕਰ ਉਹਨਾਂ ਨੂੰ ਆਪਣੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲੁਧਿਆਣਾ ਵੈਸਟ ਦੇ ਲੋਕਾਂ ਨੇ ਇੱਕ ਵਾਰ ਫਿਰ ਵੋਟ ਪਾਣੀ ਹੈ ਤੇ ਆਪਣੇ ਉਮੀਦਵਾਰ ਨੂੰ ਜਿਤਾ ਕੇ ਜਿਹੜਾ ਵਾ ਵਿਧਾਨ ਸਭਾ ਦੇ ਵਿੱਚ ਐਮਐਲਏ ਬਣਾ ਕੇ ਭੇਜਣਾ। ਤਾਂ ਲੁਧਿਆਣਾ ਵੈਸਟ ਦੇ ਲੋਕਾਂ ਦਾ ਕੀ ਹੈ ਰਾਏ ਤੇ ਇਸ ਵਾਰ ਰੁਝਾਨ ਕੀ ਲੱਗ ਰਹੇ ਨੇ, ਕਿਹੜੇ ਮੁੱਦਿਆਂ ਨੂੰ ਲੈ ਕੇ ਲੁਧਿਆਣਾ ਵੈਸਟ ਦੇ ਲੋਕ ਇਸ ਵਾਰ ਜਿਹੜਾ ਵਾ ਵੋਟ ਪਾਣਗੇ ਤੇ ਆਪਣਾ ਐਮਐਲਏ ਚੁਣਨਗੇ? ਤਾਂ ਅਸੀਂ ਪਹੁੰਚੇ ਹਾਂ ਲੁਧਿਆਣਾ ਦੇ ਰੱਖਬਾਗ ਦੇ ਵਿੱਚ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਮੌਜੂਦ ਨੇ। ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਵਾਰ ਜਿਹੜਾ ਵਾ ਜਿਮਨੀ ਚੋਣਾਂ ਨੂੰ ਲੈ ਕੇ ਕੀ ਮਾਹੌਲ ਹੈ, ਕਿਹੜੇ ਮੁੱਦਿਆਂ ਨੂੰ ਲੈ ਕੇ ਵੋਟ ਪਾਣਗੇ ਤੇ ਕਿਸ ਤਰ੍ਹਾਂ ਦਾ ਉਮੀਦਵਾਰ ਉਹਨਾਂ ਨੂੰ ਚਾਹੀਦਾ ਤਾਂ ਕਿ ਲੁਧਿਆਣਾ ਵੈਸਟ ਦਾ ਵਿਕਾਸ ਹੋ ਸਕੇ, ਲੁਧਿਆਣਾ ਵੈਸਟ ਦੀ ਤਰੱਕੀ ਹੋ ਸਕੇ। ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਕੁਝ ਨੁਮਾਇੰਦੇ ਮੌਜੂਦ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਵੈਸਟ ਦੀ ਇੱਕ ਵਾਰ ਫਿਰ ਵੋਟਾਂ ਆ ਗਈਆਂ ਵਾ, ਕੀ ਉਮੀਦਾਂ ਵਾ, ਕਿਹੜੇ ਕੰਮਾਂ ਨੂੰ ਲੈ ਕੇ ਇਸ ਵਾਰ ਵੋਟ ਪਾਣਗੇ, ਲੁਧਿਆਣਾ ਵੈਸਟ ਦਾ ਕਿੰਨਾ ਕੁ ਸੁਧਾਰ ਹੋਇਆ ਵਾ, ਕਿਹੜੀਆਂ ਕਮੀਆਂ ਵਾ?
ਦੇਖੇ ਲੁਧਿਆਣੇ ਦੀ ਪਿਛਲੀ ਆਪਾਂ ਗੱਲ ਕਰੀਏ ਕਾਂਗਰਸ ਸਰਕਾਰ ਦੇ ਟਾਈਮ ਦੀ, ਉਸ ਟਾਈਮ ਸਾਡੇ ਕੈਬਨਿਟ ਮੰਤਰੀ ਆਸ਼ੂ ਜੀ ਨੇ ਲੁਧਿਆਣਾ ਵੈਸਟ ਦਾ ਬਹੁਤ ਵਿਕਾਸ ਕੀਤਾ ਵਾ। ਉਸ ਵਿਕਾਸ ਦੇ ਮੁੱਦਿਆਂ ਨੂੰ ਲੈ ਕੇ ਹੀ ਲੋਕ ਆਪਣੀ ਜਿਹੜੀ ਵੋਟ ਹੈ ਉਹ ਸੋਚ ਸਮਝ ਕੇ ਉਹਨਾਂ ਨੂੰ ਪਾਉਣਗੇ। ਔਰ ਜੇ ਹੁਣ ਦੀ ਗੱਲ ਹੈ, ਹੁਣ ਦੇ ਹਾਲਾਤ ਤਾਂ ਸਾਰਿਆਂ ਨੂੰ ਪਤਾ ਹੀ ਹੈ, ਜਦ ਦੀ ਆਪ ਸਰਕਾਰ ਆਈ ਹੈ ਅਤੇ ਕੀ ਹਾਲਾਤ ਨੇ ਪੰਜਾਬ ਦੇ, ਲੁਧਿਆਣੇ ਦੇ, ਸਭ ਨੂੰ ਪਤਾ ਹੀ ਹੈ ਇਸ ਬਾਰੇ। ਇਸ ਕਰਕੇ ਲੋਕਾਂ ਨੇ ਮਨ ਬਣਾਇਆ ਵਾ ਕਿ ਅਸੀਂ ਜਿਹੜੀ ਵੋਟ ਹੈਗੀ ਹੈ ਉਹ ਵਿਕਾਸ, ਪਿਛਲੇ ਵਿਕਾਸ ਨੂੰ ਦੇਖਦੇ ਹੋਏ ਅਸੀਂ bharat bhushan ashu ਨੂੰ ਪਾਵਾਂਗੇ।
ਤਾਂ ਵਿਕਾਸ ਦੀ ਗੱਲ ਕਰ ਰਹੇ ਹੋ, ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ, ਉਹ ਕਹਿੰਦੇ ਨੇ ਕਿ ਉਹ ਕੰਮ ਕਰਵਾਤੇ ਜਿਹੜੇ ਪੱਚੀ ਪੱਚੀ ਤੀਹ ਤੀਹ ਸਾਲ ਤੋਂ, ਚਾਲੀ ਚਾਲੀ ਸਾਲ ਤੋਂ ਰੁਕੇ ਹੋਏ ਸੀਗੇ, ਉਹ ਕੰਮਾਂ ਜਿਹੜਾ ਵਾ ਪਿਛਲੇ ਤਿੰਨ ਸਾਲ ਦੇ ਵਿੱਚ ਕੰਮ ਕਰਵਾਤਾ। ਹਲਵਾਰਾ ਏਅਰਪੋਰਟ ਦੀ ਗੱਲ ਕਰ ਰਹੇ ਨੇ, ਐਲੀਵੇਟਿਡ ਰੋਡ ਦੀ ਗੱਲ ਕਰ ਰਹੇ ਨੇ, ਸਿਵਲ ਹਸਪੀਟਲ ਦੀ ਗੱਲ ਕਰ ਰਹੇ ਨੇ। ਕਹਿੰਦੇ ਨੇ ਕਿ ਇਹ ਕੰਮ ਜਿਹੜੇ ਚਾਲੀ ਚਾਲੀ ਸਾਲ ਤੋਂ ਰੁਕੇ ਹੋਏ ਸੀਗੇ, ਉਹ ਕੁਛ ਹੀ ਮਹੀਨਿਆਂ ਦੇ ਵਿੱਚ, ਕੁਛ ਹੀ ਸਾਲਾਂ ਦੇ ਵਿੱਚ ਕੀਤੇ ਨੇ।
ਇਹ ਜਿਹੜੇ ਕ- ਕੰਮ ਹੈਗੇ ਕਾਂਗਰਸ ਦੀ ਦੇਣ ਹੈ, ਇਹ ਪੁਰਾਣੇ ਪ੍ਰੋਜੈਕਟ ਚੱਲਦੇ ਆ ਰਹੇ ਨੇ, ਕੋਈ ਤਿੰਨ ਸਾਲ ਜਾਂ ਕੰਪਲੀਟ ਨਹੀਂ ਹੋਏ। ਤੁਸੀਂ ਰਿਕਾਰਡ ਕੱਢ ਲਓ, ਇਹ ਪੁਰਾਣੇ ਕੰਮ- ਕ- ਕੰਮਾਂ ਦੇ ਦੇਣ ਹੈਗੀ ਕਾਂਗਰਸ ਸਰਕਾਰ ਦੀ, ਜਿਹੜੇ ਕਿ ਹੁਣ ਕੰਪਲੀਟ ਹੋ ਚੁੱਕੇ ਨੇ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ, ਲੁਧਿਆਣਾ ਵੈਸਟ ਦੇ ਲੋਕਾਂ ਨੇ ਇੱਕ ਵਾਰ ਫਿਰ ਵੋਟ ਪਾਣੀ ਹੈ, ਉਮੀਦਵਾਰ ਨੂੰ ਐਮਐਲਏ ਬਣਾ ਕੇ ਭੇਜਣਾ, ਕਿਹੜੇ ਮੁੱਦੇ ਰਹਿਣਗੇ, ਕਿਹੜੀਆਂ ਕਮੀਆਂ ਵਾ, ਕਿਹੜੇ ਕੰਮ ਹੋਏ ਨੇ ਕਿ ਜਿਸ ਨੂੰ ਲੈ ਕੇ ਤੁਸੀਂ ਵੋਟ ਪਾਓਗੇ?
ਅਸੀਂ ਤਾਂ ਮ- ਮਹਾਰਾਜ ਆਪਣਾ ਆਸ਼ੂ ਜੀ ਨੂੰ ਵੋਟ ਪਾਵਾਂਗੇ। ਉਹਨਾਂ ਦਾ ਪਹਿਲਾਂ ਹੀ ਵੀ ਅੱਛੇ ਕੰਮ ਕੀਤੇ ਹੋਏ ਆ, ਉਸ ਕਾਰਨ ਉਹਨਾਂ ਨੂੰ ਵੋਟ ਪਾਵਾਂਗੇ।
ਪਰ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਕਿਸ ਤਰ੍ਹਾਂ ਦੇਖਦੇ ਹੋ ਕਿ ਡੇਢ ਸਾਲ ਦਾ ਸਮਾਂ ਹਜੇ ਬਾਕੀ ਹੈ? ਇੱਕ ਪਾਸੇ sanjeev arora ਲਗਾਤਾਰ ਕੰਮ ਕਰਵਾ ਰਹੇ ਨੇ, ਦੂਜੇ ਪਾਸੇ ਬੀਜੇਪੀ ਦਾ ਵੀ ਉਮੀਦਵਾਰ ਹਜੇ ਆਣਾ ਬਾਕੀ ਹੈ, ਕਿਉਂਕਿ ਐਮਪੀ ਇਲੈਕਸ਼ਨਾਂ ਦੇ ਵਿੱਚ ਬੀਜੇਪੀ ਲੁਧਿਆਣਾ ਵੈਸਟ ਤੋਂ ਸਾਰਿਆਂ ਨਾਲੋਂ ਵੱਡੀ ਪਾਰਟੀ ਬਣ ਕੇ ਉੱਭਰੀ ਸੀ, ਪੰਤਾਲੀ ਹਜ਼ਾਰ ਵੋਟ ਪਈ ਸੀ। ਬੀਜੇਪੀ ਨੂੰ ਇਸ ਵਾਰ ਵੀ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ।
ਭਾਜੀ, ਤੁਹਾਡੇ ਸਾਹਮਣੇ ਦੇਖ ਲਓ ਲੁੱਟਾਂ ਖੋਹਾਂ ਕਿੱਦਾਂ ਹੋ ਰਹੀਆਂ। ਕਿਸੇ ਪਾਸੇ ਵੀ ਚਲੇ, ਹਰ ਵਪਾਰੀ ਦੁਖੀ ਆ। ਦੂਜੇ ਤੀਜੇ ਦਿਨ ਇੱਕ ਕਤਲ ਹੋ ਜਾਂਦਾ। ਕਿੱਥੇ ਉਹਨਾਂ ਦੇ ਸਰਕਾਰ ਦੇ ਵਿੱਚ ਇਦਾਂ ਦੇ ਕੰਮ ਨਹੀਂ ਹੋਏ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ, ਇਸ ਵਾਰ ਫਿਰ ਮੌਕਾ ਮਿਲਿਆ ਵਾ ਦੁਬਾਰਾ ਉਮੀਦਵਾਰ ਚੁਣਨਾ, ਲੁਧਿਆਣਾ ਵੈਸਟ ਦੀ ਤਰੱਕੀ ਵਾਸਤੇ ਐਮਐਲਏ ਬਣਾ ਕੇ ਤੁਸੀਂ ਭੇਜਣਾ?
ਗੱਲ ਇਹ ਹੈ ਕਿ ਐਮਐਲਏ ਤਾਂ ਬਣਾਈਏ ਜੇ ਕੋਈ ਨਵਾਂ ਬੰਦਾ ਆ ਰਿਹਾ ਹੋਵੇ। ਇਹ ਕਿ ਪਹਿਲਾਂ ਹੀ ਐਮਪੀ ਹੈਗਾ ਵੈ, ਉਹ ਕੰਮ ਜੇ ਕਰਵਾ ਰਿਹਾ ਤੇ ਉਹ ਦੁਬਾਰਾ ਤੇ ਐਮਐਲਏ ਬਣ ਬਣ ਕੇ ਕੰਮ ਕਿਉਂ ਕਰਨਾ ਚਾਹੁੰਦਾ? ਕੀ ਉਹਨੂੰ ਤੋਂ ਐਮਪੀ ਬਣ ਕੇ ਕੰਮ ਨਹੀਂ ਹੋ ਰਹੇ? ਤੁਸੀਂ ਜਿੱਦਾਂ ਪਹਿਲਾਂ ਲੋਕੀ ਕਹਿੰਦੇ, ਉਹ ਆਪ ਕਹਿੰਦੇ ਪਏ ਜੀ ਮੈਂ ਐਮਪੀ ਵੇਲੇ ਇੰਨੇ ਕੰਮ ਕਰਾਏ, ਤੇ ਫਿਰ ਹੁਣ ਕੀ ਹੋ ਗਿਆ ਵੀ ਜਿਹੜਾ ਐਮਪੀ ਵੇਲੇ ਹੁਣ ਕੰਮ ਹੋਣੇ ਬੰਦ ਹੋ ਗਏ, ਜਿਹੜੇ ਉਹ ਐਮਐਲਏ ਬਣ ਕੇ ਕੰਮ ਕਰਨਾ ਚਾਹੁੰਦੇ ਆ? ਐਮਐਲਏ ਲਈ ਕਿ ਨਵੇਂ ਬੰਦਾ ਮੌਕਾ ਦਿਓ, ਐਮਪੀ ਆਪਣਾ ਕੰਮ ਕਰੇ, ਐਮਐਲਏ ਆਪਣਾ ਕੰਮ ਕਰੇ। ਦੂਜੀ ਗੱਲ ਇਹ ਹੈ ਕਿ ਜਿੰਨੀ ਦੇਰ ਉਹਨੂੰ ਐਮਪੀ ਬਣੇ ਹੋਏ ਲੋਕਾਂ ਨਾਲ ਉਹਨਾਂ ਦਾ ਕੋਈ ਰਾਬਤਾ ਨਹੀਂ। ਜਿਹੜੇ ਸ਼ਹਿਰ ਉੱਚ ਸ਼ਾਹੂਕਾਰ ਆ, ਜਿਹੜੇ ਉਸ ਲੈਵਲ ਦੇ ਆ, ਉਹਨਾਂ ਸਭ ਉਹਨਾਂ ਨਾਲ ਮਿਲਣਾ ਜੁਲਣਾ ਵਾ। ਅੱਜ ਵੀ ਅਸੀਂ ਦੇਖਦੇ ਪਏ ਆ ਵੀ ਜਿਵੇਂ ਪ੍ਰਚਾਰ ਹੋ ਰਿਹਾ, ਉਹ ਕੋਈ ਮੁਹੱਲੇ 'ਚ ਕੋਈ ਗਰੀਬ ਦੇ ਘਰ ਨਹੀਂ ਜਾ ਰਹੇ, ਉਹ ਸਿਰਫ ਅਮੀਰਾਂ ਦੀ ਕੋਠੀਆਂ 'ਚ ਉਹ ਲਿਫਾਫੇ ਜਿਹੇ ਦਿਖਾ ਕੇ ਲੋਕਾਂ ਨੂੰ ਬਣਾਉਂਦੇ ਫਿਰਦੇ ਆ। ਜੇ ਜਿਵੇਂ ਪਹਿਲਾਂ ਇੱਕ ਰਾਜਾ ਵੜਿੰਗ ਸਾਹਿਬ ਬਣੇ ਐਮਪੀ ਲੁਧਿਆਣੇ ਦੇ, ਲੋਕਾਂ ਨੂੰ ਸੋ ਲੱਭੇ ਹੀ ਨਹੀਂ ਤੇ ਮੁੜ ਕੇ ਇਹਨਾਂ ਨਹੀਂ ਲੱਭਣਾ। ਜਿਹੜਾ ਬੰਦਾ ਲੋਕਾਂ 'ਚ ਵਿਚਰਨ ਵਾਲਾ ਆਸ਼ੂ ਹੈ, ਲੋਕਾਂ 'ਚ ਵਿਚਰਨ ਵਾਲਾ ਬੰਦਾ ਦੁੱਖ ਸੁੱਖ ਵੇਲੇ ਆਵਾਜ਼ ਮਾਰੇ ਬੰਦਾ ਪਹੁੰਚਦਾ ਵਾ। ਇਹਨੂੰ ਕਿਹੜਾ ਬੋਲੂਗਾ? ਇਹਦਾ ਗੇਟ ਦੇ ਬੰਦੇ ਵੜਨ ਨਹੀਂ ਦੇਣਾ ਸਾਨੂੰ ਕਿਸੇ ਨੂੰ, ਗਰੀਬ ਬੰਦੇ ਨੂੰ। ਇਸ ਲਈ
ਪਰ ਇਸ ਵਾਰ ਤੁਸੀਂ ਇਲੈਕਸ਼ਨਾਂ ਦੇ ਵਿੱਚ ਕਾਂਗਰਸ ਨੂੰ ਤਰਜੀਹ ਦੇ ਰਹੇ ਹੋ, ਜਿਸ ਤਰ੍ਹਾਂ ਦੀ ਮੈਂ ਸਾਰੇ ਨੁਮਾਇੰਦਿਆਂ ਨਾਲ ਗੱਲਬਾਤ ਕੀਤੀ ਹੈ, ਪਰ ਐਮਪੀ ਇਲੈਕਸ਼ਨਾਂ ਦੇ ਵਿੱਚ ਉਹੀ ਕਾਂਗਰਸ ਦੇ ਉਮੀਦਵਾਰ ਨੂੰ ਬੱਤੀ ਹਜ਼ਾਰ ਵੋਟਾਂ ਪਈਆਂ ਸੀ, ਬੀਜੇਪੀ ਦੇ ਉਮੀਦਵਾਰ ਨੂੰ ਪੰਤਾਲੀ ਹਜ਼ਾਰ ਵੋਟ ਪਈ ਸੀਗੀ। ਲੁਧਿਆਣਾ ਵੈਸਟ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਪਾਰਟੀ ਬਣ ਕੇ ਬੀਜੇਪੀ ਉੱਭਰੀ ਸੀ। ਇਸ ਵਾਰ ਐਸਾ ਕੀ ਹੋ ਗਿਆ ਕਿ ਬੀਜੇਪੀ ਨੂੰ ਤੁਸੀਂ ਤਰਜੀਹ ਨਹੀਂ ਦੇ ਰਹੇ?
ਬੀਜੇਪੀ ਤਰਜੀਹ ਇਸ ਨਹੀਂ ਦੇ ਰਹੇ ਕਿ ਜਿਹੜਾ ਲੁਧਿਆਣਾ ਵੈਸਟ ਹੈ ਨਾ, ਇਹ 'ਚ ਬੀਜੇਪੀ ਦਾ ਕੋਈ ਲੀਡਰ ਹੀ ਹੈ ਨਹੀਂਗਾ। ਅੱਜ ਜਿੰਨੇ ਕੁ ਲੀਡਰ ਤੁਰੇ ਫਿਰਦੇ ਆ ਨਾ, ਇਹ ਕੌਂਸਲਰ ਨਹੀਂ ਜਿੱਤ ਸਕਦੇ ਤੇ ਇਹਨਾਂ ਨੂੰ ਵੋਟਾਂ ਪਾ ਕੇ ਵੋਟ ਖਰਾਬ ਕਰਨਾ ਕੋਈ ਫਾਇਦਾ ਨਹੀਂ ਹੈਗਾ। ਜਿਹੜੇ ਅੱਗੇ ਵੀ ਇਹਨਾਂ ਦੇ ਬੰਦੇ ਬਣੇ ਸੀ ਇਹ, ਉਹਨਾਂ ਨੇ ਕੋਈ ਲੋਕਾਂ ਨੇ ਕੰਮ ਨਹੀਂ ਕੀਤੇ। ਤੁਹਾਡਾ ਕੰਮ ਹੋਣ ਲੱਗਾ, ਉਹ ਬੀਜੇਪੀ ਲੀਡਰ ਲੈ ਸਾਰਾ ਕੰਮ ਹੀ ਨਹੀਂ ਹੋਊ ਜ਼ਿੰਦਗੀ 'ਚ। ਇਸ ਕਰਕੇ ਲੋਕਾਂ ਦੀ ਤਰਜੀਹ ਇਹ ਹੈ ਕਿ ਆਸ਼ੂ ਹੈ, ਉਹ ਦੋ ਵਾਰ ਐਮਐਲਏ ਰਿਹਾ ਵਾ, ਲੋਕਾਂ ਨੇ ਆਪਣਾ ਐਕਸਪੀਰੀਅੰਸ ਦੇਖਿਆ ਹੋਇਆ ਵਾ। ਦੇਖੋ, ਐਮਐਲਏ ਦਾ ਲੋਕਾਂ ਨੂੰ ਵਾਹ ਪੈਂਦਾ ਲੋਕਲ ਲੈਵਲ ਦਾ, ਉਹ ਬੰਦਾ ਉਹ ਚਾਹੀਦਾ ਜਿਹੜਾ ਬੰਦਾ ਤੁਹਾਡੇ ਨਾਲ ਖੜ ਕੇ ਤੁਹਾਡੇ ਕੰਮ ਕਰ।
ਤਾਂ ਆਸ਼ੂ ਦੇ ਕੰਮਾਂ ਦੀ ਗੱਲ ਕਰ ਰਹੇ ਹੋ, ਪਰ ਦੋ ਹਜ਼ਾਰ ਬਾਈ ਦੇ ਵਿੱਚ ਐਸਾ ਕੀ ਹੋ ਗਿਆ ਕਿ ਫਿਰ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਤੁਸੀਂ ਗੁਰਪ੍ਰੀਤ ਗੋਗੀ ਨੂੰ ਜਿਤਾ ਕੇ ਵਿਧਾਨ ਸਭਾ ਭੇਜਿਆ?
ਉਹਨੂੰ ਇੱਕ ਹਵਾ ਚੱਲੀ ਸੀ, ਇਹ ਦੇਖੋ, ਖਾਲੀ ਆਸ਼ੂ ਨਹੀਂ, ਬਾਨਵੇਂ ਐਮਐਲਏ ਜਿੱਤੇ ਉਹਨਾਂ ਦੇ। ਉਹਨਾਂ ਦੀ ਹਵਾ ਹੀ ਐਸੀ ਚੱਲੀ ਸੀ, ਲੋਕਾਂ ਨੂੰ ਸੀਗਾ ਪਤਾ ਨਹੀਂ ਕਿਹੜਾ ਨਵਾਂ ਹੋ ਜਾਊਗਾ। ਹੁਣ ਅੱਜ ਲੋਕੀ ਹਰ ਅੱਜ ਹਰ ਬੰਦਾ ਪਛਤਾ ਰਿਹਾ। ਜਸਟ ਕੱਲ ਰਾਤ ਸੀਪੀ ਦੀ ਕੋਠੀ ਦੇ ਬਾਹਰ ਬਿਲਕੁਲ ਕੋਈ ਗੇਟ ਦੇ ਉੱਤੇ ਕੁੱਟਮਾਰ ਹੋਈ, ਅੰਦਰੋਂ ਕੋਈ ਛੁਡਾਨ ਨਹੀਂ ਆਇਆ ਇੱਥੇ। ਇਹ ਸੀਪੀ ਸਾਹਿਬ ਬੜੇ ਗ੍ਰੇਟ ਇਨਸਾਨ ਦੱਸ ਰਹੇ ਆਪਣੇ ਆਪ ਨੂੰ। ਸੀਪੀ ਦੀ ਕੋਠੀ ਦੇ ਬਾਹਰ ਰਾਤੀ ਲੁੱਟ ਹੋਈ ਆ। ਅੱਜ ਅੱਜ ਮੀਡੀਆ ਚੱਲਦਾ ਪਿਆ ਵਾ ਤੇ ਸੀਪੀ ਸਾਹਿਬ ਤਾਂ ਸੁੱਤੇ ਪਏ ਆ। ਤੁਸੀਂ ਇਹਨਾਂ ਤੋਂ ਆਹ ਉਮੀਦ ਰੱਖਦੇ ਹੋ ਸ਼ਹਿਰ ਦੇ ਵਿੱਚ?
ਤਾਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਜਿਹੜਾ ਵਾ ਇਸ ਵਾਰ ਲੁਧਿਆਣਾ ਵੈਸਟ ਦੇ ਲੋਕ ਵੋਟ ਪਾਉਣਗੇ?
ਬਿਲਕੁਲ, ਲੋਕਾਂ ਨੂੰ ਅੱਜ ਬਹੁਤ ਇਸ ਗੱਲ ਦਾ ਗੁੱਸਾ ਵਾ ਕਿ ਸ਼ਹਿਰ ਯਤੀਮ ਹੈ, ਪੰਜਾਬ ਯਤੀਮ ਹੈ, ਕੋਈ ਪੁੱਛਣ ਵਾਲਾ ਨਹੀਂ। ਲੁੱਟਾਂ ਖੋਹਾਂ ਹਰ ਥਾਂ ਚੱਲਦੀਆਂ, ਕੋਈ ਫੜਿਆ ਨਹੀਂ ਜਾ ਰਿਹਾ, ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ।
ਕਿਸ ਤਰ੍ਹਾਂ ਦੇਖਦੇ ਹੋ ਜੀ ਹੁਣ ਜਿਹੜਾ ਵਾ ਵੋਟਾਂ ਪੈਣੀਆਂ ਵਾ, ਕੀ ਉਮੀਦਾਂ ਵਾ ਤੁਹਾਨੂੰ ਕਿਹੜੇ ਉਮੀਦਵਾਰ ਤੋਂ, ਤੁਹਾ- ਅ, ਸ਼ਹਿਰ ਦੇ ਕੀ ਕੰਮ ਐਸੇ ਨੇ ਜਿਹੜੇ ਤੁਸੀਂ ਕਰਵਾਉਣਾ ਚਾਹੁੰਦੇ ਹੋ?
ਅਸੀਂ ਤਾਂ ਵਿਕਾਸ ਦਾ ਕੰਮ ਹੀ ਕਰਾਉਣਾ ਚਾਹੁੰਦੇ ਹਾਂ ਜੀ। ਬਾਕੀ ਜੋ ਮਾਹੌਲ ਦੇਖ ਕੇ ਤਾਂ ਨਹੀਂ ਲੱਗਦਾ ਵੀ ਕੁਝ ਸੁਧਾਰ ਹੋਊਗਾ। ਇੰਨਾ ਬੁਰਾ ਮਾਹੌਲ ਅਸੀਂ ਅੱਜ ਜ਼ਿੰਦਗੀ 'ਚ ਨਹੀਂ ਦੇਖਿਆ। ਲੁੱਟਾਂ ਖੋਹਾਂ ਕਿੱਦਾਂ ਕਿਉਂ ਹੋ ਰਹੀਆਂ, ਕਿੱਦਾਂ ਹੋ ਰਹੀਆਂ? ਇੱਥੇ ਕੋਈ ਸ਼ਹਿਰ ਦਾ ਵਲੀ ਵਾਰਿਸ ਹੈ ਨਹੀਂਗਾ ਕੋਈ ਸਮਝੇ, ਪਤਾ ਸਭ ਨੂੰ ਹੈ। ਹੁਣ ਕੀ ਕਹਿ ਸਕਦੇ ਹਾਂ ਜੀ ਤੁਸੀਂ? ਅਸੀਂ ਤਾਂ ਵਿਕਾਸ ਚਾਹੁੰਦੇ ਹਾਂ, ਲੁਧਿਆਣਾ ਸ਼ਾਂਤੀ ਵਾਲਾ ਚਾਹੁੰਦੇ ਹਾਂ ਅਸੀਂ, ਪਰ ਮੈਨੂੰ ਲੱਗਦਾ ਨਹੀਂ ਵੀ ਇੱਥੇ ਕੋਈ ਬੰਦਾ ਆ ਕੇ ਸੰਭਾਲ ਲਏ, ਦੇਖੇ।
ਪਰ ਐਮਪੀ sanjeev arora ਲਗਾਤਾਰ ਪ੍ਰਚਾਰ ਕਰ ਰਹੇ ਨੇ, ਉਹ ਕਹਿ ਰਹੇ ਨੇ ਕਿ ਅ, ਵ- ਵਪਾਰੀਆਂ ਦੇ ਮਸਲੇ ਹੱਲ ਕਰਵਾਏ ਆ, ਸ਼ੰਭੂ ਬਾਰਡਰ ਵੀ ਖੁਲਵਾਤਾ, ਲੋਕਾਂ ਨੂੰ ਕਾਫੀ ਦਿੱਕਤ ਆ ਰਹੀ ਸੀਗੀ ਤੇ ਸ਼ਹਿਰ ਦੇ ਜਿੰਨੇ ਵੀ ਮਸਲੇ ਆ ਸਾਰੇ ਅ, ਜਿਹੜਾ ਪ੍ਰਾਇੋਰਟੀ ਦੇ ਹੱਲ ਹੋ ਰਹੇ ਨੇ।
ਨਹੀਂ, ਮਸਲੇ ਦਾ ਹੱਲ ਹੋ ਰਿਹਾ ਜੀ। ਦੇਖੋ ਹੁਣ ਅੱਗੋਂ ਟਾਈਮ ਕੀ ਕਹਿੰਦਾ, ਲੋਕਾਂ ਦੇ ਵਿਚਾਰ ਕੀ ਕਹਿੰਦੇ ਆ। ਜਿਸ ਹਿਸਾਬ ਨਾਲ ਮਾਹੌਲ ਹੈ, ਸਾਨੂੰ ਤਾਂ ਕੁਝ ਨਜ਼ਰ ਨਹੀਂ ਆ ਰਿਹਾ ਜੀ। ਅੱਗੇ ਜਿੱਥੇ ਵੀ ਕੰਮ ਕਰਾਉਣ ਜਾਓ, ਹੱਥ ਖੜੇ ਨਜ਼ਰ ਆਉਂਦੇ ਆ, ਕੋਈ ਗੱਲਬਾਤ ਨਜ਼ਰ ਨਹੀਂ ਆ ਰਹੀ ਬਾਕੀ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ ਇਸ ਵਾਰ ਜਿਹੜਾ ਵਾ ਵੋਟਾਂ ਨੂੰ ਲੈ- ਕੀ ਮੁੱਦੇ ਕੀ ਆ? ਤੁਸੀਂ ਆਪਣਾ ਵ- ਵਸਨੀਕ ਹੋ, ਵੋਟ ਪਾਣੀ ਹੈ, ਕਿ ਮੁੱਦੇ ਕਿਹੜੇ ਲੱਗਦੇ ਕਿ ਹਾਂ ਵੀ ਕਿਹੜੇ ਸ਼ਹਿਰ ਦੇ ਵਿੱਚ ਮ- ਮਸਲੇ ਹੱਲ ਹੋਣੇ ਚਾਹੀਦੇ ਆ?
ਮਸਲੇ ਤਾਂ ਸ਼ਹਿਰ ਦੇ ਸਾਰੇ ਹੀ ਹੈਗੇ ਆ, ਮਸਲੇ ਹੀ ਮਸਲੇ ਆ, ਹੱਲ ਕੀ ਹੈ? ਕੋਈ ਵੀ ਨਹੀਂ ਹੈ। ਇਹ ਕਹਿੰਦੇ ਫੋਕਲ ਪੁਆਇੰਟ ਨੂੰ ਅਸੀਂ ਫਲਾਣਾ ਕਰਤਾ, ਢਮਕਾਣਾ ਕਰਤਾ। ਤੁਸੀਂ ਜਾ ਕੇ ਤਾਂ ਦੇਖੋ ਫੋਕਲ ਪੁਆਇੰਟ, ਕਿਸੇ ਦਿਨ ਬਰਸਾਤ 'ਚ ਜਾ ਕੇ ਦਿਖਾਇਓ ਮੈਨੂੰ ਉੱਥੇ ਕੀ ਹਾਲ ਆ ਉੱਥੇ। ਕੁਛ ਨਹੀਂ ਕਰਦੇ। ਉਹਨਾਂ ਦਿੱਲੀ ਆਪਣਾ ਆਪ ਖਤਮ ਹੋ ਗਈ, ਲੁਧਿਆਣਾ ਡੇਰਾ ਪਾ ਲਿਆ। ਤੇ ਇਹ ਦਿੱਲੀ ਦੇ ਬੰਦੇ ਆ, ਇਹ ਲੁਧਿਆਣਾ ਤੁਹਾਡਾ ਕੀ ਸਵਾਰਨਗੇ? ਇਹ ਲੁਧਿਆਣੇ ਵਾਲੇ ਲੱਭਣੇ ਪੈਂਦੇ ਆ, ਦਿੱਲੀੋਂ ਆ ਕੇ ਲੱਭਾਂਗੇ ਆਪਾਂ ਇਹਨਾਂ ਨੂੰ। ਇਹ ਸਭ ਆਪਣਾ ਆਪਣਾ ਹੀ ਹੈ ਜੀ। ਜਿੱਦਾਂ ਸ਼ਰਮਾ ਜੀ ਨੇ ਕਿਹਾ ਵੀ ਉਹ ਐਮਪੀ ਤੋਂ ਹੁਣ ਐਮਐਲਏ ਦੇ ਇਲੈਕਸ਼ਨ ਲੜਨ ਲੱਗ ਪਏ, ਵੀ ਉਹਨੂੰ ਐਮਪੀ ਦੀ ਸੀਟ ਖਾਲੀ ਕਰਨ ਦੀ ਕੀ ਲੋੜ ਆ?
ਉਹ ਕਹਿੰਦੇ ਪਾਰਟੀ ਨੇ ਡਿਊਟੀ ਲਾਈ ਆ, ਪਾਰਟੀ ਦਾ ਡਿਊਟੀ ਕਰ ਰਹੇ ਆ, ਪਹਿਲਾਂ ਵੀ ਸੇਵਾ ਕੀਤੀ ਆ, ਹੁਣ ਵੀ ਸੇਵਾ ਕਰਾਂਗੇ।
ਤੇ ਐਮਪੀ ਦੀ ਸੇਵਾ ਕਰਦੇ ਪਏ ਆ, ਪਹਿਲੇ ਕਰੀ ਜਾਂਦੇ, ਉਹਨਾਂ ਨੂੰ ਸੀਟ ਖਾਲੀ ਕਰਨ ਦੀ ਕੀ ਲੋੜ ਆ?
ਉਮੀਦਵਾਰ ਨੇ ਇਹ ਤੁਹਾਡੇ ਮਸਲੇ ਹੱਲ ਕਰਵਾ ਸਕਦੇ ਨੇ, ਜਿਹੜੇ ਵੀ ਪਾਰਟੀਆਂ ਦੇ ਖੜੇ ਨੇ ਸਾਰੇ।
ਮਸਲੇ ਤਾਂ ਐਂ ਹੀ ਰਹਿਣੇ ਆ ਜੀ ਇੱਥੇ, ਮਸਲੇ ਮਸਲੇ ਸਾਰੇ ਹੱਲ ਨਹੀਂ ਹੋਣੇ, ਮਸਲੇ ਤਾਂ ਐਂ ਹੀ ਰਹਿਣੇ ਆ।
ਤਾਂ ਕੀ ਕਿਸ ਤਰ੍ਹਾਂ ਦੇਖਦੇ ਹੋ ਜੀ, ਹੁਣ ਕੁਛ ਹੀ ਦਿਨ ਰਹਿ ਗਏ ਨੇ, ਪ੍ਰਚਾਰ ਲਗਾਤਾਰ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ, ਵੋਟ ਤੁਸੀਂ ਪਾਣੀ ਆ ਤੇ ਕੀ ਮਨ ਬਣਾਇਆ ਵਾ?
ਸਾਰਾ ਵਪਾਰੀ ਇਸ ਟਾਈਮ, ਜਿੰਨਾ ਵੀ ਵਪਾਰੀ ਹੈ ਨਾ, ਸਾਰਾ ਇਸ ਟਾਈਮ ਸਹਿਮਿਆ ਪਿਆ, ਕਿਉਂਕਿ ਲੈਨ ਆਰਡਰ ਦਾ ਬਿਲਕੁਲ ਬੇਕਾਰ ਹੋਈ ਪਈ ਆ। ਜਿਹੜੇ ਵਪਾਰੀ ਨੌ ਸਾਢੇ ਨੌ ਵਜੇ ਦੁਕਾਨਾਂ ਬੰਦ ਕਰਕੇ ਜਾ ਰਹੇ ਸੀ, ਅੱਠ ਵਜੇ ਨੂੰ ਘਰ ਚੱਲ ਜਾਂਦੇ, ਡਰ ਦਾ ਮਾਹੌਲ ਬਣਿਆ ਹੋਇਆ।
ਜੀ ਬਿਲਕੁਲ। ਤਾਂ ਗੱਲਬਾਤ ਕਰਦੇ ਆ, ਕੁਝ ਹੋਰ ਲੋਕ ਵੀ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਆ। ਬਿੱਟੂ ਗੁੰਬਰ ਸਾਡੇ ਨਾਲ ਮੌਜੂਦ ਨੇ। ਬਿੱਟੂ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਹੜੇ ਮੁੱਦਿਆਂ ਨੂੰ ਲੈ ਕੇ ਲੁਧਿਆਣਾ ਵੈਸਟ ਦੇ ਲੋਕ ਇਸ ਵਾਰ ਕੰਮ ਜਿਹੜੇ ਆ ਵੋਟ ਪਾਣਗੇ, ਮਸਲੇ ਹੱਲ ਹੋਏ ਨੇ?
ਦੇਖੋ, ਜਿਹੜਾ ਮਰਜ਼ੀ ਜਿੱਤੇ, ਲੋਕਾਂ ਦੇ ਕੰਮ ਹੋਣੇ ਚਾਹੀਦੇ, ਅਸੀਂ ਤਾਂ ਇਹੀ ਕਹਿੰਦੇ ਆ।
ਹੂੰ
ਚਾਹੇ bharat bhushan ashu ਜਿੱਤਣ, ਚਾਹੇ sanjeev arora ਜੀ ਜਿੱਤਣ, ਲੇਕਿਨ ਲੋਕਾਂ ਦੇ ਕੰਮ ਹੋਣੇ ਚਾਹੀਦੇ ਆ।
ਹੂੰ
ਅਸੀਂ ਤਾਂ ਇਹੀ ਸੋਚਦੇ ਆ, ਜਦੋਂ ਦੀ ਸਰਕਾਰ ਬਣੀ ਹੈ, ਜਿਹੜਾ ਵਪਾਰੀ ਵਰਗ ਆ ਉਹ ਆਪਣੇ ਆਪ 'ਚ ਘੁਟਨ ਮਹਿਸੂਸ ਕਰ ਰਿਹਾ।
ਹੂੰ ਹੂੰ ਹੂੰ
ਲੇਕਿਨ ਜਿਹੜਾ ਵੀ ਜਿੱਤੇ, sanjeev arora ਜੀ ਲੱਗੇ ਕਾਫੀ ਸਮੇਂ ਤੋਂ ਲੋਕਾਂ ਦੇ ਕੰਮ ਕਰਦੇ ਪਏ ਨੇ, ਤੇ bharat bhushan ashu ਵੀ ਕੋਈ ਐਵੇਂ ਮਾੜੇ ਤਾਂ ਹੈ ਨਹੀਂ। ਇਹ ਤਾਂ ਕਹਿੰਦੇ ਸਾਰੇ ਹੀ ਇੱਕੋ ਜਿਹੇ ਨੇ ਵੀ ਜਿਹੜਾ ਜਿੱਤੇ ਲੋਕਾਂ ਦੇ ਕੰਮ ਕਰੇ। ਅਸੀਂ ਤਾਂ
sanjeev arora ਜੀ ਕਹਿੰਦੇ ਨੇ ਕਿ ਵਪਾਰੀਆਂ ਦੇ ਸਾਰੇ ਮਸਲੇ ਹੱਲ ਕਰ ਰਹੇ ਆ, ਪਿਛਲੇ ਕੁਝ ਸਮੇਂ ਤੇ ਵੱਡੇ ਵੱਡੇ ਮਸਲੇ ਜਿਹੜੇ ਕਈ ਸਾਲਾਂ ਤੋਂ ਲਟਕੇ ਹੋਏ ਸੀ ਉਹ ਸਾਰੇ ਹੱਲ ਕਰਵਾਏ ਨੇ।
ਹਾਂਜੀ, ਲੋਕ ਇਸ ਚੀਜ਼ ਨੂੰ ਤਾਂ ਦੇਖਦੇ ਪਏ ਨੇ, ਇੰਡਸਟਰੀ ਬਹੁਤ ਖੁਸ਼ ਆ ਕਿਤੇ ਨਾ ਕਿਤੇ। ਚਲੋ, ਆਉਣ ਵਾਲੇ ਦੋ ਹਜ਼ਾਰ ਸਤਾਈ ਜੋ ਦਿਖ ਰਿਹਾ ਮੈਨੂੰ ਵੀ ਅੱਗੋਂ ਜਿਹੜੀ ਸਰਕਾਰ ਹੈ ਵੀ ਇਹ ਕੀ ਰੰਗ ਲਿਆਂਦੀ ਹੈ, ਤਾਂ ਹੀ ਪਤਾ ਲੱਗੂਗਾ। ਜਿਹੜਾ ਵੀ ਮਤਲਬ ਜਿੱਤੂਗਾ, ਕੰਮ ਕਰੂਗਾ, ਤੇ ਦੋ ਹਜ਼ਾਰ ਸਤਾਈ ਦੇ ਰਿਜ਼ਲਟ ਉਹ ਸਾਹਮਣੇ ਆਣਗੇ ਬਿਲਕੁਲ।
ਤਾਂ ਲੁਧਿਆਣਾ ਵੈਸਟ ਤਿਆਰ ਆ ਪੂਰੀ ਤਰ੍ਹਾਂ ਆਪਣਾ ਉਮੀਦਵਾਰ ਚੁਣਨ ਵਾਸਤੇ?
ਬਿਲਕੁਲ ਤਿਆਰ ਹੈ, ਬਿਲਕੁਲ ਤਿਆਰ ਹੈ, ਕਿਉਂ ਨਹੀਂ ਤਿਆਰ ਹੈ ਜੀ। ਮੈਂ ਖੁਦ ਵੈਸਟ ਦਾ ਵਸਨੀਕ ਹਾਂ, ਮੈਂ ਥੋੜ੍ਹਾ ਕਹੂੰਗਾ ਮੈਂ ਕਿਹਨੂੰ ਵੋਟ ਪਾਣੀ ਹੈ, ਲੇਕਿਨ ਅਸੀਂ ਵੋਟ ਪਾਵਾਂਗੇ, ਵੋਟ ਪਾਉਣਾ ਸਾਡਾ ਅਧਿ- ਅਧਿਕਾਰ ਹੈ।
ਹਾਂ, ਅਧਿਕਾਰ ਆ, ਵੋਟ ਜ਼ਰੂਰ ਪਾਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਪਾਵਾਂਗੇ, ਔਰ ਆਵਾਮ ਨੂੰ ਵੀ ਇਹੀ ਕਹਿਣਾ।
ਬੀਜੇਪੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਵੈਸਟ ਦੇ ਵੀ ਅਗਰ ਗੱਲ ਕੀਤੀ ਜਾਵੇ, ਪਿਛਲੇ ਦੋ ਹਜ਼ਾਰ ਚੌਵੀ ਐਮਪੀ ਇਲੈਕਸ਼ਨਾਂ ਵਿੱਚ ਬੀਜੇਪੀ ਸਾਰਿਆਂ ਨਾਲੋਂ ਵੱਡੀ ਪਾਰਟੀ ਬਣ ਕੇ ਉੱਭਰੀ ਸੀ, ਪੰਤਾਲੀ ਹਜ਼ਾਰ ਵੋਟ ravneet bittu ਨੂੰ ਪਏ ਸੀ, ਜਦਕਿ ਜਿੱਤਣ ਵਾਲੇ ਐਮਪੀ ਰਾਜਾ ਵੜਿੰਗ ਨੂੰ ਬੱਤੀ ਹਜ਼ਾਰ ਵੋਟ ਪਏ ਸੀ।
ਗੱਲ ਪਤਾ ਕੀ ਹੈ ਜੀ, ਉਹ ਵੋਟ ਪਈ ਸੀ ਮੋਦੀ ਦੇ ਨਾਂ ਨੂੰ, ਸੈਂਟਰ ਗੌਰਮੈਂਟ ਮੋਦੀ ਦੇ ਨਾਂ ਨੂੰ।
ਹੂੰ ਹੂੰ
ਜਿਹੜਾ ਹਲਕਾ ਵੈਸਟ ਹੈ ਨਾ, ਮੇਰੇ ਹਿਸਾਬ ਨਾਲ ਕਾਫੀ ਪਰਸੈਂਟ ਤਾਂ ਕਾਂਗਰਸੀ ਦਾ, ਬਾਕੀ ਲੋਕਾਂ ਦੇ ਆਪਾਂ ਦਿਲਾਂ ਵਿੱਚ ਤਾਂ ਵੜੇ ਨਹੀਂ ਹੈਗੇ ਵੀ ਲੋਕ।
ਹੂੰ ਕਾਂਗਰਸ ਦੀ ਗੱਲ ਕਰ ਰਹੇ ਹੋ, ਫਿਰ ਦੋ ਹਜ਼ਾਰ ਬਾਈ ਦੇ ਵਿੱਚ bharat bhushan ashu ਨੂੰ ਇੰਨੀ ਹਾਰ ਕਿਉਂ ਦੇਖਣੀ ਪਈ, ਅਗਰ ਕੰਮ ਕੀਤੇ ਸੀਗੇ ਜਾਂ ਲੋਕ ਪਸੰਦ ਕਰਦੇ ਸੀ?
ਇੱਕ ਲਹਿਰ ਬਣ ਗਈ ਸੀ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ, ਇੱਕ ਲਹਿਰ, ਇੱਕ ਲੋਕ ਨਾ ਬਸ ਚਾਹੁੰਦੇ ਸੀ ਬਦਲਾਓ, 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 ਉਹ ਬਦਲਾਓ ਹੋ ਗਿਆ।
ਹੂੰ ਹੂੰ
ਹੁਣ ਲੋਕ ਦੇਖਦੇ ਪਏ ਨੇ, ਜਿਹੜਾ ਕੰਮ ਕਰੂਗਾ ਉਹੀ ਜਿੱਤੂਗਾ, ਆਪਾਂ ਤਾਂ ਇਹੀ ਕਹਿੰਦੇ ਹਾਂ।
ਹੂੰ ਤਾਂ ਤਸਵੀਰਾਂ ਤੁਸੀਂ ਦਿਖਾਈਆਂ, ਤੁਹਾਨੂੰ ਲੋਕਾਂ ਦੇ ਨਾਲ ਗੱਲਬਾਤ ਵੀ ਕਰਾਈ, ਲੋਕਾਂ ਨੇ ਆਪਣੇ ਮਨ ਦੀ ਰਾਏ ਵੀ ਦੱਸੀ ਤੇ ਮੁੱਦੇ ਵੀ ਦੱਸੇ ਕਿ ਕਿਹੜੇ ਮੁੱਦਿਆਂ ਨੂੰ ਲੈ ਕੇ ਇਸ ਵਾਰ ਲੁਧਿਆਣਾ ਵੈਸਟ ਦੇ ਲੋਕ ਵੋਟ ਪਾਉਣ ਜਾ ਰਹੇ ਨੇ।
ਧੰਨਵਾਦ।
ਤਾਂ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਆਪਣੇ ਵਿਚਾਰ ਵੀ ਅ, ਜਿਹੜੇ ਵਾ ਲੁਧਿਆਣਾ ਵੈਸਟ ਦੇ ਨੁਮਾਇੰਦਿਆਂ ਨੇ ਦੱਸੇ ਨੇ ਤੇ ਲੋਕਾਂ ਦਾ ਇਹੀ ਕਹਿਣਾ ਕਿ ਜਿਹੜਾ ਉਮੀਦਵਾਰ ਉਹਨਾਂ ਦੇ ਮਸਲੇ ਹੱਲ ਕਰਵਾਏਗਾ, ਲੁਧਿਆਣਾ ਵੈਸਟ ਦੀ ਤਰੱਕੀ ਕਰਾਏਗਾ, ਉਸ ਨੂੰ ਐਮਐਲਏ ਬਣਾ ਕੇ ਵਿਧਾਨ ਸਭਾ ਭੇਜਣਗੇ। ਤਾਂ ਹੁਣ ਉਡੀਕ ਹੈ ਉੱਨੀ ਤਰੀਕ ਦਾ, ਉੱਨੀ ਜੂਨ ਨੂੰ ਜਦੋਂ ਵੋਟਾਂ ਪੈਣਗੀਆਂ ਤੇ ਤੇਈ ਜੂਨ ਨੂੰ ਜਦੋਂ ਰਿਜ਼ਲਟ ਆਣਗੇ, ਉਸ ਤੋਂ ਬਾਅਦ ਕਿਹੜਾ ਉਮੀਦਵਾਰ ਐਮਐਲਏ ਬਣ ਕੇ ਵਿਧਾਨ ਸਭਾ ਪਹੁੰਚਦਾ ਵਾ। ਇਹ ਦਿਓ, ਲੁਧਿਆਣਾ ਵੈਸਟ ਦੀਆਂ ਇਲੈਕਸ਼ਨਾਂ ਆ ਗਈਆਂ, ਕਿਸ ਮੁੱਦਿਆਂ ਨੂੰ ਲੈ ਕੇ ਇਸ ਵਾਰ ਤੁਸੀਂ ਵੋਟ ਪਾਓਗੇ?
ਵੋਟ ਵਾਸਤੇ ਇਮਾਨਦਾਰ ਬੰਦਾ ਚਾਹੁੰਦੇ, ਇਮਾਨਦਾਰ ਬੰਦਾ ਕੋਈ ਹਾਲ ਤੱਕ ਆਇਆ ਹੀ ਨਹੀਂ ਗਿਆ, ਤੁਹਾਡੇ ਸਾਹਮਣੇ ਹੀ ਹੈਗਾ।
ਹੂੰ ਹੂੰ
ਇਸ ਕਰਕੇ ਸੜਕਾਂ ਟੁੱਟੀਆਂ ਪਈਆਂ, ਕੋਈ ਕੰਮ ਤਾਂ ਹੋਇਆ ਨਹੀਂ ਤਿੰਨ ਸਾਲਾਂ 'ਚ।
ਹੂੰ
ਰੋਜ਼ ਗਾਰਡਨ ਬੁਰਾ ਹਾਲ ਹੈ, ਦੇਖੋ ਜੇ ਕਿੰਨੀ ਸ- ਗੰਦ ਪਿਆ ਹੈ ਰੋਜ਼ ਗਾਰਡਨ 'ਚ।
ਹੂੰ ਹੂੰ
ਇੱਕੋ ਹੀ ਰੋਜ਼ ਗਾਰਡਨ ਹੈ ਪ- ਲੁਧਿਆਣੇ 'ਚ, ਉਹ 'ਚ ਗੰਦ ਪਾਇਆ ਹੋਇਆ ਨਹੀਂ, ਕੋਈ ਕੰਮ ਕੀ ਨਹੀਂ ਕੀਤਾ ਤੇ ਕੋਈ ਪੁੱਛਣ।
ਹੂੰ ਕਿਸ ਤਰ੍ਹਾਂ ਦਾ ਉਮੀਦਵਾਰ ਚਾਹੀਦਾ?
ਇਮਾਨਦਾਰ ਚੀਜ਼ ਹੈ, ਕੰਮ ਕਰਾਉਣ ਵਾਲਾ ਹੋਵੇ। ਦੇ ਬੀਜੇਪੀ ਦੀ ਉਮੀਦ ਲਾਈ ਹੈ ਲੋਕਾਂ ਨੇ ਆਉਣ ਵਾਲੇ ਟਾਈਮ 'ਚ, ਕਿਉਂਕਿ ਹੁਣ ਦੇਖੋ ਇਹਨੇ ਇੰਨੀ ਐਡ ਕਰੀ ਜਾਂਦਾ sanjeev arora, ਕੋਈ ਤੁੱਕ ਬੰਦਾ ਹੈ?
ਹੂੰ ਹੂੰ
ਕੋਈ ਗਲੀ ਮੁਹੱਲੇ ਦਾ ਬੋਰਡ ਨਹੀਂ ਛੱਡੀ ਇਹਨੇ, ਕੋਈ ਜਗ੍ਹਾ ਨਹੀਂ ਛੱਡੀ ਸ਼ਹਿਰ ਦੀ।
ਹੂੰ
ਇੱਕ ਕੈਂਡੀਡੇਟ ਵਾਸਤੇ ਇੰਨੀ ਐਡ ਕੋਈ ਚੰਗਾ ਥੋੜ੍ਹੀ ਲੱਗਦਾ ਕੋਈ।
ਤੇ ਤੁਹਾਨੂੰ ਬੀਜੇਪੀ ਤੋਂ ਉਮੀਦ ਹੈ?
ਬੀਜੇਪੀ ਦੀ ਉਮੀਦ ਰੱਖੀ ਹੈ, ਸਾਰੀ ਪਬਲਿਕ ਰੱਖੀ ਹੋਈ ਆਉਣ ਵਾਲੇ ਟਾਈਮ 'ਚ।
ਹਾਂ, ਲੁਧਿਆਣਾ ਵੈ- ਅ, ਪਿਛਲੇ ਇਲੈਕਸ਼ਨਾਂ ਵਿੱਚ ਦੋ ਹਜ਼ਾਰ ਚੌਵੀ ਐਮਪੀ ਇਲੈਕਸ਼ਨਾਂ ਵਿੱਚ ਬੀਜੇਪੀ ਇਸ ਤੋਂ ਸਾਰਿਆਂ ਨਾਲੋਂ ਵੱਡੀ ਪਾਰਟੀ ਬਣ ਕੇ ਉੱਭਰੀ ਸੀ।
ਹਾਂਜੀ ਹਾਂਜੀ, ਆਉਣ ਵਾਲੇ ਟਾਈਮ 'ਚ ਆਮ ਸਕੋਪ ਵੀ ਬੀਜੇਪੀ ਦਾ ਹੈ, ਬਾਕੀ ਤਾਂ ਸਭ ਕਰਪਟ ਬੰਦੇ ਹੀ ਨੇ।
ਸਰ, ਕਿਸ ਤਰ੍ਹਾਂ ਦੇ ਦਿਓ, ਲੁਧਿਆਣਾ ਵੈਸਟ ਦੇ ਇਲੈਕਸ਼ਨ ਆ ਚੁੱਕੇ ਨੇ, ਇੱਕ ਵਾਰ ਫਿਰ ਵੋਟ ਪਾਣੀ ਹੈ, ਤੁਸੀਂ ਆਪਣਾ ਉਮੀਦਵਾਰ ਚੁਣਨਾ, ਕੀ ਉਮੀਦਾਂ ਵਾ, ਕਿਹੜਾ ਉਮੀਦਵਾਰ ਤੁਹਾਡਾ ਕੰਮ ਕਰ ਸਕਦਾ?
ਦੇਖੋ ਜੀ, ਪਾਰਟੀ ਨੂੰ ਦੇਖ ਕੇ ਤਾਂ ਬੀਜੇਪੀ ਦੀ ਸੀਟ ਬਣਦੀ ਹੈ। ਜੋ ਕੰਮ ਮੋਦੀ ਜੀ ਕਰ ਰਹੇ ਹੈ, ਮੇਰੇ ਖਿਆਲ ਅੱਜ ਤੱਕ ਛਿਹੱਤਰ ਸਾਲਾਂ ਵਿੱਚ ਕੋਈ ਨਹੀਂ ਕਰ ਪਾਇਆ।
ਹੂੰ
ਤੇ ਖੁੱਲ੍ਹੇਆਮ ਸਰੇਆਮ ਕਵਾਂਗੇ ਬੀਜੇਪੀ ਦੀ ਸੀਟ ਹੋਣੀ ਚਾਹੀਦੀ ਹੈ ਜੀ।
ਪਰ ਹੈਗੀ ਆ ਐਮਪੀ ਇਲੈਕਸ਼ਨਾਂ ਵਿੱਚ ਤੁਸੀਂ ਸਾਰਿਆਂ ਨੇ ਮੋਦੀ ਦੇ ਨਾਮ ਤੇ ਵੋਟ ਪਾਈਆਂ, ਪਰ ਇਹ ਤਾਂ ਵਿਧਾਨ ਸਭਾ ਦੀ ਇਲੈਕਸ਼ਨ ਹੈ।
ਨਹੀਂ ਬਾਊ ਜੀ, ਮਾਈਂਡ ਤਾਂ ਦੇਸ਼ ਤਾਂ ਉਹੀ ਹੋਈ ਹੈ ਨਾ, ਇਹਦਾ ਵਿਧਾਨ ਸਭਾ ਹੋਵੇ ਜਾਂ ਐਮਪੀ ਦੇ ਇਲੈਕਸ਼ਨ ਹੋਣ, ਦੇਸ਼ ਤਾਂ ਉਹੀ ਹੋ ਨਾ।
ਹੂੰ
ਥੱਲਿਓਂ ਹੀ ਮਜ਼ਬੂਤ ਕਰਨਾ ਸ਼ੁਰੂ ਕਰਾਂਗੇ, ਇੱਕ ਇੱਕ ਸੀਟ ਤੋਂ ਪਤਾ ਨਹੀਂ ਇੱਕ ਸੌ ਕੱਦ ਹੋ ਜਾਣੀ ਹੈ, ਪਤਾ ਵੀ ਨਹੀਂ ਲੱਗਣਾ ਤੁਹਾਨੂੰ।
ਉਮੀਦਵਾਰ ਕੋਈ ਵੀ ਹੋਵੇ ਤੁਸੀਂ
ਬਿਲਕੁਲ ਕੋਈ ਵੀ ਹੋਵੇ, ਤੁਸੀਂ ਖੜੇ ਹੋ ਜਾਓ, ਅਸੀਂ ਫੁੱਲ ਤੇ ਅਸੀਂ ਤੁਹਾਨੂੰ ਲਾ ਦਿਆਂਗੇ ਮੋਹਰ।
ਹੂੰ
ਅਸੀਂ ਫੁੱਲ ਨੂੰ ਦੇਖ ਕੇ ਲਾਣੀ ਹੈ, ਮੋਦੀ ਜੀ ਦੇ ਮੂੰਹ ਨੂੰ ਲਾਣੀ ਹੈ, ਕੈਂਡੀਡੇਟ ਦੇਖ ਕੇ ਅਸੀਂ ਨਹੀਂ ਲਾਣੀ।
ਕੰਮਾਂ ਕੰਮਾਂ ਨੂੰ ਨਹੀਂ ਤੁਸੀਂ ਮਤਲਬ ਇੱਕ ਕੰਮ ਦੀ ਪ੍ਰੈਫਰੈਂਸ ਨਹੀਂ ਕਰਦੇ?
ਕੰਮ ਕਰਦੀ ਬੀਜੇਪੀ ਹੈ, ਹੋਰ ਦੱਸੋ ਕਿਹੜੇ ਕੀਤੇ ਹੈ?
ਹੂੰ
ਠੇਕੇ ਤਿੰਨ ਗੁਣਾ ਜ਼ਿਆਦਾ ਹੋ ਗਏ, ਕਿਹੜੇ ਵੱਡੇ ਕਿਹੜੇ ਕੰਮ ਕਰ ਲਏ ਬਾਈ?
ਹੂੰ
ਇਹੋ ਕੰਮ ਕਰਦੇ ਵੀ ਠੇਕੇ ਖੋਲ ਦਿੱਤੇ, ਹੋਰ ਕੀ ਕਰ ਦਿੱਤਾ?
ਹੂੰ ਬੀਜੇਪੀ ਤੋਂ ਉਮੀਦ ਹੈ?
ਕੋਈ ਕੰਮ ਕੁਰ ਨਹੀਂ ਕੀਤਾ ਜੀ। ਬੀਜੇਪੀ ਤੋਂ ਹੀ ਉਮੀਦ ਹੈ, ਹੋਰ ਹੈ ਹੀ ਨਹੀਂ ਕਿਸੇ ਤੋਂ।
ਕਾਂਗਰਸ, ਆਮ ਆਦਮੀ ਪਾਰਟੀ?
ਉਹ ਛੱਡੋ ਜੀ, ਹੁਣ ਕਾਂਗਰਸ ਦੀ ਕੀ ਪੋਲ ਖੁੱਲੀ ਤਾਂ ਪਈ ਹੈ ਸਾਰੀ, ਪੈਂਹਠ ਸਾਲਾਂ ਵਿੱਚ ਕੀ ਕਰ ਲਿਆ ਉਹਨਾਂ ਨੇ ਜੋ ਹੁਣ ਕਰ ਲੈਣਗੇ।
ਠੀਕ ਹੈ।
ਸਭ ਨਾਲੋਂ ਵੱਡੀ ਬਦਕਿਸਮਤੀ ਪੰਜਾਬ ਦੀ, ਸਭ ਨਾਲੋਂ ਵੱਡੀ ਬਦਕਿਸਮਤੀ ਜਿਹੜੀ ਥੱਲੇ ਗੌਰਮੈਂਟ ਹੁੰਦੀ ਹੈ।
ਥੱਲੇ ਥੱਲੇ ਜਿਹੜੀ ਥੱਲੇ ਗੌਰਮੈਂਟ ਹੁੰਦੀ ਹੈ ਸਾਡੀ ਪੰਜਾਬ ਦੀ, ਉੱਤੇ ਕਦੀ ਨਹੀਂ ਮਿਲਦੇ। ਥੱਲੇ ਅਕਾਲੀ ਸੀਗੀ, ਭਾਜਪਾ ਸੀਗੀ, ਉੱਤੇ ਕਾਂਗਰਸ ਸੀਗੀ, ਥੱਲੇ ਕਾਂਗਰਸ ਸੀਗੀ ਤੇ ਉੱਤੇ ਆ ਗਏ ਦੂਜੀ। ਇਸ ਕਰਕੇ ਪੰਜਾਬ ਸਭ ਨਾਲੋਂ ਹੀ ਫਿਲਹਾਲ ਬਦਕਿਸਮਤ ਸੂਬਾ ਇਸ ਮਾਮਲੇ ਦੇ ਵਿੱਚ। ਉੱਪਰ ਦੇ ਮੋਦੀ ਜੀ ਆ, ਉਹਨਾਂ ਨੇ ਹਿੱਲਣਾ ਨਹੀਂ ਹੁਣ ਦਸ ਪੰਦਰਾਂ ਸਾਲ। ਥੱਲੇ ਵੀ ਅਗਰ ਬੀਜੇਪੀ ਦੀ ਆ ਜਾਏਗੀ ਤੇ ਸਤਾਰ੍ਹਵੇਂ ਨੰਬਰ ਤੇ ਆ ਗਿਆ ਪਹਿਲੇ ਨੰਬਰ ਤੋਂ। ਹੋਰ ਚੱਲਣ ਦਿਓ ਦੋ ਤਿੰਨ ਸਾਲ, ਪੱਚੀਵੇਂ ਸਤਾਈਵੇਂ ਤੇ ਆ ਜਾਣਾ ਇਹਨੇ। ਬਾਊ ਜੀ, ਤੇਈ ਕਰੋੜ ਦੀ ਆਬਾਦੀ ਨੂੰ ਯੋਗੀ ਜੀ ਨੇ ਸੰਭਾਲ ਕੇ ਨੰਬਰ ਇੱਕ ਤੇ ਲੈ ਗਏ, ਨੰਬਰ ਇੱਕ ਤੇ ਲੈ ਗਏ। ਅਸੀਂ ਦੇਖ ਲਿਆ ਅੱਡਾ ਸੂਬਾ ਤੇ ਕਿੱਥੇ ਪਹੁੰਚ ਗਏ, ਉੱਤੋਂ ਥੱਲੇ ਗਿਰ ਗਏ, ਉਹ ਥੱਲਿਓਂ ਉੱਤੇ ਚੜ੍ਹ ਗਏ।
ਤੁਹਾਨੂੰ ਲੱਗਦਾ ਕਿ ਲੁਧਿਆਣਾ ਵੈਸਟ ਇਸ ਵਾਰ ਜਿਹੜਾ ਕਮਲ ਖਿਲੇਗਾ?
ਬਈ ਆਪਣੇ ਹਾਲ ਤਾਂ ਅਸੀਂ ਪ- ਦੇਵਾਂਗੇ ਵੋਟ, ਬਾਕੀ ਪ੍ਰਭੂ ਜਾਣੇ। ਵੈਸੇ ਜਿੰਦੀ ਸਰਕਾਰ ਹੁੰਦੀ ਥੋੜੀ ਧੱਕੇਸ਼ਾਹੀ ਵੀ ਚੱਲਦੀ ਆ ਹੁੰਦੀ ਤੇ ਬਾਕੀ ਜਿੱਤੂਗਾ ਤਾਂ ਸਹੀ, ਕਿਉਂਕਿ ਪਿਛਲੀ ਵਾਰੀ ਪੰਤਾਲੀ ਹਜ਼ਾਰ ਵੋਟ ਲੈ ਗਏ ਸੀ, ਜਿੱਤਣ ਵਾਲਾ ਕੈਂਡੀਡੇਟ ਲੈ ਕੇ ਗਿਆ ਸੀ ਬੱਤੀ ਹਜ਼ਾਰ ਤੇ ਬਿੱਟੂ ਜੀ ਲੈ ਗਏ ਸੀਗੇ ਪੰਤਾਲੀ ਹਜ਼ਾਰ। ਉਸ ਹਿਸਾਬ ਨਾਲ ਤਾਂ ਲੱਗਦਾ ਜ਼ਰੂਰ ਜਿੱਤਣਗੇ।
ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਲ, Punjab Tak, ਲੁਧਿਆਣਾ।